ਅਸੀਂ ਪਾਤਸ਼ਾਹ ਨਿਗੁਰੇ ਕਿਵੇਂ ਆ? ਕਹਿਣ ਲੱਗੇ, ਭਾਈ ਗੁਰੂ ਕਾ ਸਿੱਖ ਹੁੰਦਾ ਜਿਹੜਾ ਗੁਰੂ ਦੀ ਆਗਿਆ ਵਿੱਚ ਚੱਲੇ। ਆਗਿਆ ਸਮ ਨਹੀਂ ਸਾਹਿਬ ਸੇਵਾ। ਸੇਵਕ ਸਿੱਖ ਪੂਜਣ ਸਭ ਆਵੇਂ, ਸਭ ਗਾਵੇਂ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਹੜੇ ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨਦੇ ਨੇ, ਉਹਨਾਂ ਉਹੀ ਹੀ ਸਿੱਖ ਨੇ, ਤੇ ਜਿਹੜੇ ਕਿੰਤੂ ਕਰਦੇ ਨੇ ਸਿੱਖ ਕਾਹਦਾ? ਇਤਿਹਾਸ ਕਹਿੰਦਾ ਵੀ ਕਹਿਣ ਲੱਗਾ, ਪਾਤਸ਼ਾਹ ਫਿਰ ਪ੍ਰਸ਼ਾਦਾ ਛਕੋ। ਹਜ਼ੂਰ ਕਹਿਣ ਲੱਗੇ, ਭਲਿਆ ਤੂੰ ਸਿਆਣਾ ਬੰਦਾ ਹੈ, ਘੋੜੇ ਨੇ ਪਾਣੀ ਨਹੀਂ ਪੀਤਾ, ਨਿਗੁਰਾ ਤੂੰ, ਤੇ ਅਸੀਂ ਤੇਰੇ ਪਿੰਡ ਦੀ ਰੋਟੀ ਖਾ ਲਈਏ। ਤੁਸੀਂ ਕਿਤੇ ਬਠਿੰਡੇ ਜਾਓ, ਉੱਥੇ ਗੁਰਦੁਆਰਾ ਸਾਹਿਬ ਸੁਭਾਏ ਮਾਨ ਹੈ। ਉਹ ਕਹਿੰਦਾ ਮੈਂ ਛਕਾਉਣਾ ਹੈ, ਤੇ ਗੁਰਦੇਵ ਕਹਿੰਦੇ ਸਿੱਖ ਉਹ ਹੁੰਦਾ ਜਿਹੜੇ ਗੁਰੂ ਦੀ ਗੱਲ ਮੰਨੇ। ਆਪਣੇ ਸਮਾਜ ਦੇ ਵਿੱਚ ਇੱਕ ਲਫ਼ਜ਼ ਆਪਾਂ ਕਹਿੰਦੇ ਜੀ ਬਹੀਆਂ ਰੋਟੀਆਂ ਹੋਣ ਨਾ, ਉਹਨੂੰ ਆਪਾਂ ਕਹਿੰਦੇ ਮਿੱਠੇ ਪ੍ਰਸ਼ਾਦੇ। ਪਤਾ ਨਹੀਂ ਤੁਹਾਡੇ ਇੱਥੇ ਲੋਕਾਂ ਨੂੰ ਪਤਾ ਕਿ ਨਹੀਂ ਪਤਾ। ਪੰਜਾਬ ਦੇ ਵਿੱਚ ਗੁਰੂ ਘਰਾਂ ਵਿੱਚ ਜਿਹੜੀ ਬਹੀਆਂ ਰੋਟੀਆਂ ਆਪਾਂ ਕਹਿੰਦੇ ਮਿੱਠੇ ਪ੍ਰਸ਼ਾਦੇ ਛਕ ਲਓ। ਤੇ ਮੈਂ ਨਿੱਕਾ ਜਿਹਾ ਸਾਂ, ਸਾਡਾ ਤਰਨ ਤਾਰਨ ਦਾ ਇਲਾਕਾ ਹੈ, ਤੇ ਮੈਂ ਛੋਟਾ ਜਿਹਾ ਸੀ, ਉੱਥੇ ਕਹਿਣ ਮਿੱਠੇ ਪ੍ਰਸ਼ਾਦੇ, ਤੇ ਮੈਂ ਵੇਰ ਗਿਆ, ਮੈਂ ਕਿਹਾ ਮਿੱਠੇ ਪ੍ਰਸ਼ਾਦੇ ਖਾਣੇ, ਤੇ ਮਾਂ ਮੇਰੀ ਮੈਨੂੰ ਧੂਏ ਮੈਨੂੰ। ਮੈਂ ਜਿੱਦ ਕੀਤਾ ਤੇ ਮੈਂ ਉਹ ਕਹਿਣ ਲੱਗੀ ਚੰਗਾ ਦਫਾ ਹੋ। ਮੈਂ ਉਹ ਰੋਟੀਆਂ ਲਈਆਂ ਤੇ ਵੱਡੀਆਂ ਵੱਡੀਆਂ ਰੋਟੀਆਂ ਤੇ ਬਹੀਆਂ ਰੋਟੀਆਂ ਮੈਂ ਲੰਘਣਾ, ਤੇ ਮੇਰੀ ਮਾਂ ਨੇ ਮੈਨੂੰ ਤਿੰਨ ਚਾਰ ਚਪੇੜਾਂ ਠੋਕ ਵੀ ਖਾ ਲਾ ਹੁਣ ਪਿਓ ਵਾਲੀਆਂ ਰੋਟੀਆਂ। ਇਹ ਲਫ਼ਜ਼ ਉਦੋਂ ਤੋਂ ਚੱਲਿਆ ਹੈ। ਉਹ ਰੋਟੀਆਂ ਲਿਆ ਤੇ ਨਾਲ ਦਾਲ, ਤੇ ਗੁਰਦੇਵ ਕਹਿੰਦੇ ਪਹਿਲਾਂ ਅੰਮ੍ਰਿਤ ਛਕ, ਤੇ ਸਵਾ ਸੌ ਪ੍ਰਾਣੀ ਦੇ ਸਮੇਤ ਉਹਨੇ ਉੱਥੇ ਅੰਮ੍ਰਿਤ ਛਕਿਆ। ਤੇ ਗੁਰਦੇਵ ਕਹਿੰਦੇ ਹੁਣ ਲਿਆ ਜਿਹੜੀਆਂ ਬਹੀਆਂ ਰੋਟੀਆਂ ਸਨ, ਗੁਰੂ ਨੇ ਨਿਗਾਹ ਕੀਤੀ ਤੇ ਉੱਥੋਂ ਭਾਪ ਆਉਂਦੀ ਹੈ, ਸਤਿਗੁਰੂ ਪਾਤਸ਼ਾਹ ਤੇ ਸਿੱਖਾਂ ਨੇ ਛਕੀਆਂ, ਕਿਉਂਕਿ ਹੁਣ ਅੰਮ੍ਰਿਤਧਾਰੀ ਹੈ, ਉਦੋਂ ਬੇਅਮ੍ਰਿਤੀਆ ਸੀ। ਹਜ਼ੂਰ ਅੱਗੇ ਦੀਨੇ ਕਾਂਗੜ ਪਿੰਡ ਗਏ ਨੇ, ਜਿੱਥੇ ਕਲਗੀਧਰ ਪਾਤਸ਼ਾਹ ਮਨ ਜਫਰਨਾਮਾ ਲਿਖਿਆ ਔਰੰਗਜ਼ੇਬ ਨੂੰ। ਇਹਨਾਂ ਗੁਰਮੁਖਾਂ ਨੇ ਪਾਤਸ਼ਾਹ ਦੀ ਰੱਜ ਰੱਜ ਕੇ ਸੇਵਾ ਕੀਤੀ। ਹਜ਼ੂਰ ਬੜੇ ਪ੍ਰਸੰਨ ਨੇ। ਖਾਸ ਘਟਨਾ ਇਹ ਵਾਪਰੀ ਵੀ ਵਜ਼ੀਰ ਖਾਂ ਸੂਬੇ ਨੇ ਉਹਨਾਂ ਨੂੰ ਹੁਕਮਨਾਮਾ ਭੇਜਿਆ ਵੀ ਸਾਨੂੰ ਪਤਾ ਲੱਗਾ ਕਿ ਤੁਹਾਡੇ ਕੋਲ ਨਗੁਰਾ ਗੁਰੂ, ਮਾਫ ਕਰਨਾ, ਤੁਹਾਡੇ ਕੋਲ ਸੰਸਾਰ ਸਰਕਾਰ ਦਾ ਬਾਗੀ ਗੁਰੂ ਗੋਬਿੰਦ ਸਿੰਘ ਆਇਆ ਤੇ ਉਹਨੂੰ ਸਾਡੇ ਹਵਾਲੇ ਕਰੋ, ਨਹੀਂ ਤੇ ਤੁਹਾਡਾ ਕਾਣ ਬੱਚਾ ਕਾਣ ਪੀੜ ਦਿਆਂਗੇ। ਇਹ ਵਜ਼ੀਰ ਖਾਨ ਨੇ ਧਮਕੀ ਭੱਤਿਆ ਪੱਤਰ ਦੀਨੇ ਕਾਂਗੜ ਨੂੰ ਲਿਖਿਆ। ਉਹਨਾਂ ਨੂੰ ਜਦੋਂ ਉਹ ਪੱਤਰ ਮਿਲਿਆ ਨਾ, ਤੇ ਤਿੰਨੇ ਭਰਾ ਇਕੱਠੇ ਹੋਏ। ਉਹਨਾਂ ਨੇ ਵਜ਼ੀਰ ਖਾਨ ਨੂੰ ਆਖਿਆ ਵੀ ਤੂੰ ਆਖਿਆ ਵੀ ਗੁਰੂ ਗੋਬਿੰਦ ਸਿੰਘ ਸਾਡੇ ਘਰ ਆਇਆ, ਜੇ ਕੋਹੜ ਉਹਨੋਂ ਤੇਰੀ ਧੌਣ ਲਾਹ ਦਿੰਦੇ, ਗੁਰੂ ਗੋਬਿੰਦ ਸਿੰਘ ਸਾਡੇ ਘਰ ਨਹੀਂ ਆਇਆ, ਸਾਡੇ ਤੇ ਕਿਰਪਾ ਕਰਨ ਆਇਆ ਈ, ਅਸੀਂ ਘਰ ਵਾਲੇ ਕੌਣ ਆ?
ਸਾਡਾ ਘਰ ਗੁਰਦੁਆਰਾ ਬਣ ਜਾਏਗਾ। ਕਿ ਆਪਾਂ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਆਪਾਂ ਕਿੰਨੇ ਥੱਲਿਓਂ ਤਾਂ ਚੜ੍ਹ ਕੇ ਆਏ, ਥੱਲੇ ਮੱਥਾ ਟੇਕਿਆ, ਲੇਕਿਨ ਇੱਥੇ ਆ ਕੇ ਆਪਾਂ ਨੱਕ ਰਗੜਿਆ, ਕਿਉਂਕਿ ਜਿਹੜੀ ਗੁਰੂ ਘਰ ਦੀ ਚਰਨ ਧੂੜ ਹੈ ਨਾ, ਇਹ ਸਾਡੇ ਕਰਮ ਬਦਲ ਦਿੰਦੀ ਹੈ, ਇਹ ਸਾਡੀ ਤਕਦੀਰ ਬਦਲ ਦਿੰਦੀ ਹੈ। ਕਹਿਣ ਲੱਗੇ ਸੂਬਿਆ, ਇਹ ਗੁਰੂ ਗੋਬਿੰਦ ਸਿੰਘ ਆਪਣੇ ਘਰ ਆਇਆ, ਸਾਡਾ ਘਰ ਸੀ, ਹੁਣ ਗੁਰਦੁਆਰਾ ਬਣ ਜਾਏਗਾ, ਸਿੱਖ ਇੱਥੇ ਮੱਥਾ ਟੇਕਿਆ ਕਰਨਗੇ। ਤੇ ਬਾਕੀ ਰਹੀ ਗੱਲ ਫੜਾਉਣ ਦੀ, ਤੂੰ ਆ ਤਾਂ ਸਹੀ, ਅਸੀਂ ਤੇਰੇ ਪੈਰਾਂ ਥੱਲੇ ਅੱਗ ਰੱਖਾਂਗੇ। ਇਹ ਜਦੋਂ ਉਹਨਾਂ ਚਿੱਠੀ ਲਿਖੀ ਨਾ ਵਜ਼ੀਰ ਖਾਨ ਨੂੰ, ਇੱਕ ਸਿੱਖ ਨੇ ਆਖਿਆ, ਪਾਤਸ਼ਾਹ ਇਹਨਾਂ ਤਾਂ ਕਮਾਲ ਹੀ ਕਰ ਦਿੱਤੀ, ਇੰਨੀ ਸ਼ਰਧਾ। ਹਜ਼ੂਰ ਨੇ ਉਹਨਾਂ ਨੂੰ ਬੁਲਾਇਆ। ਉਹਨਾਂ ਦਾ ਨਾਂ ਸੀ ਸ਼ਮੀਰ, ਲਖਮੀਰ ਤੇ ਤਖਤਮਲ। ਇਹਨਾਂ ਦੇ ਦਾਦੇ ਰਾਏ ਜੋਧ ਨੇ ਜਦੋਂ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਸਰ ਮਹਾਰਾਜ ਜੰਗ ਕੀਤਾ ਨਾ, ਤੀਜਾ ਜੰਗ, ਉਦੋਂ ਇੱਕ ਹਜ਼ਾਰ ਸਿਪਾਹੀ ਲੈ ਕੇ ਇਹਨਾਂ ਦਾ ਦਾਦਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਵਾਲੇ ਪਾਸੇ ਤੋਂ ਲੜਿਆ ਫੌਜ ਨਾਲ। ਭਾਵ ਇਹਨਾਂ ਦਾ ਗੁਰੂ ਘਰ ਤੇ ਇੰਨਾ ਅਕੀਦਾ ਸੀ, ਇੰਨਾ ਵਿਸ਼ਵਾਸ ਸੀ। ਧਰਮ ਦੀ ਨੀਂਹ ਵਿਸ਼ਵਾਸ ਦੇ ਉੱਪਰ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਸ਼ਮੀਰ, ਜੋ ਮੰਗਣਾ ਸਾਡੇ ਸਾਡੇ ਕੋਲ ਮੰਗ। ਮੈਂ ਇਹ ਨੁਕਤਾ ਹਰ ਰੋਜ਼ ਕਥਾ ਵਿੱਚ ਬੋਲਦਾ। ਆਪਾਂ ਮੰਗਦੇ ਮਾਣ ਮੰਗੂ, ਤਾਣ ਮੰਗੂ, ਧਨ ਲਖਮੀ ਸੁੱਤ ਦੇ, ਇਹਦੇ ਤੋਂ ਗਾਂਹ ਕੁਝ ਨਹੀਂ। ਇਹ ਗੁਰਬਾਣੀ ਦੀਆਂ ਪੰਕਤੀਆਂ ਨੇ, ਮਾਣ ਮੰਗੂ, ਤਾਣ ਮੰਗੂ, ਧਨ ਲਖਮੀ ਸੁੱਤ ਦੇ। ਭਾਵ ਲੋਕਾਂ ਵਿੱਚ ਮੇਰਾ ਮਾਣ ਸਨਮਾਨ ਹੋਵੇ, ਮੇਰੇ ਕੋਲ ਤਾਕਤ ਹੋਵੇ, ਪੁੱਤਰ ਹੋਵੇ, ਪੈਸੇ ਦੇ, ਬਸ ਗਾਂਹ ਕੁਝ ਨਹੀਂ। ਜਦ ਕਿ ਗੁਰਮੁਖ ਗੁਰਮਤਿ ਕਹਿੰਦੀ ਹੈ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ, ਗੁਰ ਬਣ ਤ੍ਰਿਣਹਰਿਆ ਕੀਤਿਆ ਨਾਨਕ ਕਿਆ ਮਨੁੱਖ। ਮੰਗਣ ਮੰਗ ਤਾਂ ਏਕੇ ਮੰਗ, ਨਾਨਕ ਜਾਂ ਤੇ ਪਰੇ ਪਰਾਗ। ਤੁਸੀਂ ਯਕੀਨ ਕਰਿਆ ਜੇ, ਮੈਂ ਜਦੋਂ ਵੀ ਗੁਰੂ ਰਾਮਦਾਸ ਪਾਤਸ਼ਾਹ ਦਰ ਤੇ ਜਾਣਾ ਨਾ, ਤੇ ਮੈਂ ਗੁਰੂ ਰਾਮਦਾਸ ਨੂੰ ਇੱਕੋ ਗੱਲ ਕਹਿਣਾ ਹੁੰਦਾ, ਤੂੰ ਮੇਰਾ ਬਣ ਜਾ, ਮੈਨੂੰ ਆਪਣਾ ਬਣਾ ਲਾ। ਉਹ ਗੁਰਮੁਖੋ ਜਿਹਦਾ ਗੁਰੂ ਬਣ ਜਾ, ਉਹਨੂੰ ਕਾਹਦਾ ਘਾਟਾ। ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨੰਨ ਪਰ, ਜਾਮ ਗੁਰੂ ਹੋਏ ਬਲਦ ਸਭ ਸਾਖੀ ਸੋ ਸੱਚੇ ਘਰ, ਜੋ ਗੁਰੂ ਗੁਰੂ ਐਨਸ ਜਪੇ, ਜੋ ਗੁਰੂ ਨਾਮ ਰਿੱਧ ਮੈਂ ਧਰੇ, ਸੋ ਜਨਮ ਮਰਨ ਦੋ ਥੇ ਰਹਿ। ਗੱਲ ਤਾਂ ਗੁਰੂ ਆਪਣਾ ਬਣ ਜਾ ਕਿਤੇ।
ਗੁਰਦੇਵ ਨੇ ਆਖਿਆ, ਗੁਰਮੁਖੋ ਜੋ ਮੰਗਣਾ ਮੰਗੋ। ਉਹਨਾਂ ਮਾਣ ਤਾਣ ਨਹੀਂ ਮੰਗਿਆ, ਉਹਨਾਂ ਧਨ ਨਹੀਂ ਮੰਗਿਆ, ਉਹਨਾਂ ਪੁੱਤ ਨਹੀਂ ਮੰਗਿਆ, ਪਦਾਰਥ ਨਹੀਂ ਮੰਗੇ। ਮੰਗਣ ਮੰਗ ਤਾਂ ਏਕ ਹੀ ਮੰਗ, ਨਾਨਕ ਜਾਂ ਤੇ ਪਰੇ ਪ੍ਰਾਗ। ਪ੍ਰਾਗ ਦਾ ਭਾਵ ਹੈ ਜਿਹੜਾ ਇਲਾਹਾਬਾਦ ਦਾ ਤੀਰਥ, ਉਹਨੂੰ ਬੜਾ ਮਹਾਨ ਸਥਾਨ ਕਹਿੰਦੇ ਨੇ। ਕਹਿੰਦੇ ਗੁਰਮੁਖਾ ਸਭ ਤੋਂ ਵੱਡਾ ਪਰਮਾਤਮਾ ਨੂੰ ਆਪਣੇ ਵਾਲੇ ਪਾਸੇ ਕਰ। ਕਹਿਣ ਲੱਗੇ ਪਾਤਸ਼ਾਹ ਸਾਨੂੰ ਚਰਨਾਂ ਵਿੱਚ ਪੀੜ੍ਹੀ ਜਿੰਨਾ ਥਾਂ ਦੇ, ਪੀੜ੍ਹੀ ਜਿੰਨਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਗੁਰਮੁਖਾ ਅਸੀਂ ਇੱਕ ਮਰਯਾਦਾ ਕਾਇਮ ਕੀਤੀ ਹੈ, ਕਿਉਂਕਿ ਆਪਾਂ ਪੜ੍ਹਦੇ ਹਾਂ ਆਗਿਆ ਸਮ ਨਹੀਂ ਸਾਹਿਬ ਸੇਵਾ। ਜਿਹੜਾ ਗੁਰੂ ਦੀ ਆਗਿਆ ਮੰਨੀ ਨਾ, ਇਹਦੇ ਤੋਂ ਵੱਡੀ ਕੋਈ ਸੇਵਾ ਨਹੀਂ। ਆਗਿਆ ਮੰਨੀ, ਆਗਿਆ ਸਮ ਨਹੀਂ ਸਾਹਿਬ ਸੇਵਾ। ਕਹਿਣ ਲੱਗੇ ਗੁਰਮੁਖਾ ਮੰਗ, ਕਹਿਣ ਲੱਗਾ ਪੀੜ੍ਹੀ ਜਿੰਨਾ ਥਾਂ। ਹਜ਼ੂਰ ਕਹਿੰਦੇ ਗੁਰਮੁਖਾ ਅਸੀਂ ਮਰਯਾਦਾ ਬਣਾਈ ਹੈ, ਤੇ ਜੇ ਮਰਯਾਦਾ ਦੀ ਪਾਲਣਾ ਕਰੇਗਾ ਥਾਂ, ਨਹੀਂ ਤੇ ਨਹੀਂ। ਕਹਿਣ ਲੱਗਾ ਮਰਯਾਦਾ ਕੀ ਹੈ? ਕਹਿੰਦੇ ਅੰਮ੍ਰਿਤ ਛਕ। ਇਤਿਹਾਸ ਕਹਿੰਦਾ ਵੀ ਇਹਨਾਂ ਦਾ ਮਾਮਾ ਜਿਹੜਾ ਸੀ ਨਾ, ਉਹ ਸਖੀ ਸਰਵਰ ਨੂੰ ਮੰਨਦਾ ਸੀ। ਜਿਹੜੇ ਆ ਵੀਰਵਾਰ ਮੰਨਦੇ ਨੇ, ਵੀਰਵਾਰ ਵਾਲੇ ਦਿਨ ਜਾਂਦੇ ਨੇ, ਇਹਨੂੰ ਕਹਿੰਦੇ ਸਖੀ ਸਰਵਰ। ਉਹਨੇ ਕਹਿਣ ਲੱਗਾ ਜੇ ਗੁਰੂ ਦੇ ਕੋਲ ਕੁਝ ਹੁੰਦਾ ਤੇ ਇਹਦੇ ਆਪਣੇ ਪੁੱਤ ਸ਼ਹੀਦ ਹੋ ਗਏ ਨੇ, ਇਹ ਅਨੰਦਪੁਰ ਸਾਹਿਬ ਛੱਡ ਤੁਹਾਨੂੰ ਕੀ ਦੇਗਾ? ਉਹਨਾਂ ਨੇ ਕਹਿਣ ਲੱਗੇ ਮਾਮਾ ਠੀਕ ਹੈ, ਤੂੰ ਸਾਡੀ ਮਾਂ ਦਾ ਭਰਾ, ਅਸੀਂ ਤੇਰਾ ਸਤਿਕਾਰ ਕਰਦੇ ਹਾਂ, ਪਰ ਇਹ ਸਾਡਾ ਆਪਣਾ ਪਰਿਵਾਰਕ ਮਾਮਲਾ ਤੇ ਤੂੰ ਦਖਲ ਅੰਦਾਜ਼ੀ ਨਾ ਕਰ, ਅਸੀਂ ਗੁਰੂ ਕਾ ਅੰਮ੍ਰਿਤ ਛਕਣਾ ਹੀ ਛਕਣਾ ਹੈ। ਗੁਰਮੁਖੋ ਉਹਨਾਂ ਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕਣ ਤੋਂ ਬਾਅਦ ਰਾਤ ਨੂੰ ਸੁੱਤਾ। ਉਹ ਤਿੰਨ ਭਰਾ ਮੈਂ ਅੱਗੇ ਵੀ ਜ਼ਿਕਰ ਕੀਤਾ, ਸ਼ਮੀਰ, ਲਖਮੀਰ ਤੇ ਤਖਤਮਲ। ਰੱਬ ਭੋਲਿਆਂ ਦਾ ਹੈ। ਆਪਾਂ ਪਾਠ ਕਰਦੇ ਹਾਂ, ਚਤਰਾਈ ਨਾ ਚਤਰਭੁਜ ਪਾਈਏ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਰੱਬ ਨਾਲ ਚਤਰਾਈ ਨਹੀਂ ਚੱਲਦੀ। ਭੋਲੇ ਭਾਏ ਮਿਲੇ ਰਘੁਰਾਇਆ, ਰੱਬ ਭੋਲਿਆਂ ਦਾ ਚਲਾਕਾਂ ਦਾ ਨਹੀਂ। ਅੰਮ੍ਰਿਤ ਛਕ ਲਿਆ, ਰਾਤ ਨੂੰ ਸੁੱਤਾ ਤੇ ਕੀ ਵੇਖਿਆ ਵੀ ਉਹਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਗਰੀਬਾਂ ਦੇ ਘਰ ਜੰਮਿਆ ਉਹ। ਘਰ ਵਿੱਚ ਇੰਨੀ ਗਰੀਬੀ ਵੀ ਖਾਣ ਨੂੰ ਕੋਈ ਭੋਜਨ ਨਹੀਂ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਵਣ ਤੋਂ ਉਹ ਪੀਲਾਂ ਤੋੜ ਲਈ ਗਿਆ ਵੀ ਮੈਂ ਆਪ ਵੀ ਖਾਵਾਂ ਤੇ ਬੱਚਿਆਂ ਨੂੰ ਵੀ ਦਿਆਂ। ਇਹ ਮੈਂ ਇਤਿਹਾਸ ਸੁਣਾ ਰਿਹਾ ਤੁਹਾਨੂੰ, ਕੋਲੋਂ ਨਾਵਲ ਨਹੀਂ ਚ ਬਣਾ ਲਿਆ, ਇਤਿਹਾਸ 'ਚ ਸਾਡਾ। ਉਹ ਬੱਚਿਆਂ ਨੂੰ ਪੀਲਾਂ ਤੋੜ ਕੇ ਥੱਲੇ ਸੁੱਟਦਾ ਤੇ ਕੁਝ ਮੂੰਹ 'ਚ ਪਾਉਂਦਾ। ਟਾਹਣੀ ਟੁੱਟੀ, ਥੱਲੇ ਡਿੱਗ ਪਿਆ। ਜਦੋਂ ਥੱਲੇ ਡਿੱਗਾ ਨਾ ਤੇ ਗੁਰਮੁਖੋ ਦੀ ਜਾਗ ਖੁੱਲ ਗਈ।
ਜਦੋਂ ਜਾਗ ਖੁੱਲੀ, ਇਸ਼ਨਾਨ ਪਾਨ ਕੀਤਾ, ਜਦੋਂ ਦਾਤਣ ਕਰਦਾ ਤੇ ਦਾਤਣ ਦੀ ਜਿਹੜੀ ਬਰਸ਼ ਹੈ ਨਾ, ਉਹਦੇ ਨਾਲ ਕੀ ਵੇਖਿਆ ਵੀ ਪੀਲਾਂ ਦੀ ਛਿੱਲ ਲੱਗੀ। ਕਹਿਣ ਲੱਗਾ ਹੈਰਾਨੀ ਦੀ ਗੱਲ ਵੀ ਸੁਪਨਾ ਝੂਠਾ ਹੁੰਦਾ ਹੈ ਤੇ ਮੈਂ ਸੁਪਨੇ ਵਿੱਚ ਇਹ ਪੀਲਾਂ ਖਾਧੀਆਂ ਤੇ ਇਹ ਛਿੱਲ ਕਿਵੇਂ ਆ ਗਈ। ਮਨ ਉਹਦਾ ਥੋੜਾ ਜਿਹਾ ਡਾਊਨ ਹੋਇਆ। ਪ੍ਰਤੀਤ ਹੁੰਦਾ ਵੀ ਸਿਆਲ ਦਾ ਮੌਕਾ ਹੋਵੇਗਾ। ਉੱਥੇ ਲਿਖਿਆ ਵੀ ਘਰਵਾਲੀ ਨੇ ਛੁਹਾਰੇ ਪਾ ਕੇ ਦੁੱਧ ਗਰਮ ਕੀਤਾ ਸੀ ਤੇ ਕਹਿਣ ਲੱਗੀ, ਸਰਦਾਰ ਜੀ ਦੁੱਧ ਠੰਡਾ ਨਾ ਹੋ ਜਾਏ ਤੇ ਮਹਾਰਾਜ ਦੁੱਧ ਲੈ ਕੇ ਚਲੇ ਜਾਓ। ਖੇਸ ਦੀ ਬੁੱਕਲ ਮਾਰ ਕੇ ਉੱਥੇ ਗਿਆ, ਨਿੰਮੋ ਝੂਣਾ ਹੋ ਕੇ ਬੈਠਾ ਹੈ। ਤੇ ਗੁਰਦੇਵ ਕਹਿਣ ਲੱਗੇ, ਭਾਈ ਸ਼ਮੀਰ ਸਿੰਘ ਤੂੰ ਤਾਂ ਕੱਲ ਅੰਮ੍ਰਿਤ ਛਕਿਆ ਸੀ ਤੇ ਅੱਜ ਨਿੰਮਾ ਝੂਣਾ ਹੋ ਕੇ ਬੈਠਾ ਬੁੱਕਲ ਮਾਰ ਕੇ। ਕਹਿਣ ਲੱਗਾ ਜੀ ਮੈਨੂੰ ਅੰਮ੍ਰਿਤ ਪੁੱਠਾ ਪੈ ਗਿਆ। ਜਦੋਂ ਆਖਿਆ ਨਾ ਅੰਮ੍ਰਿਤ ਪੁੱਠਾ ਪੈ ਗਿਆ ਤੇ ਕਲਗੀਧਰ ਖਿੜ ਖੜਾ ਕੇ ਹੱਸੇ, ਕਹਿਣ ਲੱਗੇ ਵੀ ਆਹ ਤਾਂ ਨਵੀਂ ਗੱਲ ਸੁਣੀ ਹੈ ਵੀ ਅੰਮ੍ਰਿਤ ਪੁੱਠਿਆਂ ਨੂੰ ਸਿੱਧਿਆਂ ਕਰਦਾ ਤੇ ਤੈਨੂੰ ਪੁੱਠਾ ਪੈ ਗਿਆ। ਹਜ਼ੂਰ ਹੱਸ ਕੇ ਕਹਿਣ ਲੱਗੇ, ਸ਼ਮੀਰ ਥੋੜਾ ਜਿਹਾ ਲਾਗੇ ਹੋ ਕੇ ਦੱਸ। ਕਹਿਣ ਲੱਗਾ, ਮਹਾਰਾਜ ਤੁਸੀਂ ਸਾਨੂੰ ਕਹਿੰਦੇ ਜੇ ਵੀ ਅੰਮ੍ਰਿਤ ਛਕੋ, ਇਹ ਜੰਮਣ ਮਰਨ ਦਾ ਗੇੜਾ ਕਰ ਦਿੰਦਾ, ਤੇ ਮੈਂ ਅਜੇ ਕੱਲ੍ਹ ਹੀ ਅੰਮ੍ਰਿਤ ਛਕਿਆ ਤੇ ਰਾਤ ਮਹਾਰਾਜ ਮੈਨੂੰ ਇੰਨੇ ਭੈੜੇ ਸੁਪਨੇ ਆਏ ਨੇ ਨਾ ਵੀ ਮੈਨੂੰ ਜ਼ਿੰਦਗੀ 'ਚ ਕਦੇ ਨਹੀਂ ਜੀ ਆਏ। ਕੋਲੋਂ ਗੁਰਮੁਖਾਂ ਨੇ ਪੰਕਤੀ ਪੜ੍ਹੀ, ਉਹ ਭਾਈ ਸ਼ਮੀਰ ਸਿਆਂ ਸਤਿਗੁਰ ਕੇ ਜਨਮੇ ਗਮਨ ਮਿਟਾਇਆ, ਗੁਰੂ ਦੇ ਘਰ ਜਨਮ ਲੈਣ ਦੇ ਨਾਲ ਤੇਰਾ ਆਵਾ ਗਾਉਣ ਦਾ ਗੇੜਾ ਮੁੱਕ ਗਿਆ ਈ। ਹਜ਼ੂਰ ਕਹਿਣ ਲੱਗੇ, ਸ਼ਮੀਰ ਸਿਆਂ, ਕਹਿਣ ਲੱਗਾ ਜੀ ਸੱਚ ਇੱਕ ਮੈਂ ਹੋਰ ਗੱਲ ਭੁੱਲ ਚੱਲਿਆ। ਸੋ ਕਹਿੰਦੇ ਦੱਸ। ਕਹਿੰਦਾ ਜੀ ਮੈਂ ਸੁਪਨੇ 'ਚ ਗਰੀਬਾਂ ਦੇ ਘਰ ਜੰਮਿਆ, ਮੇਰੇ ਘਰ ਖਾਣ ਨੂੰ ਆਟਾ ਨਹੀਂ ਸੀ, ਰੋਟੀ ਨਹੀਂ ਸੀ, ਤੇ ਮੈਂ ਬੱਚਿਆਂ ਨੂੰ ਲੈ ਕੇ ਬਣ ਦੇ ਉੱਤੋਂ ਪੀਲਾਂ ਤੋੜੀਆਂ, ਬੱਚਿਆਂ ਨੂੰ ਸੁੱਟੀਆਂ, ਇੱਕ ਮੈਂ ਵੀ ਖਾਧੀ। ਜਦੋਂ ਮੈਂ ਦਾਤਨ ਕੀਤੀ ਤੇ ਮੇਰੇ ਬਰਸ਼ ਨਾਲ ਇਹ ਭਲਾ ਛਿੱਲਾਂ ਕਿੱਥੋਂ ਆ ਗਈਆਂ? ਕਲਗੀਧਰ ਪਾਤਸ਼ਾਹ ਕਹਿਣ ਲੱਗੇ ਛਿੱਲਾਂ ਮੈਂ ਰੱਖੀਆਂ ਸਨ। ਅਖੇ ਤੁਸੀਂ ਕਿਉਂ? ਕਹਿੰਦਾ ਜੇ ਛਿੱਲਾਂ ਨਾ ਰੱਖਦੇ ਤੇ ਤੂੰ ਇਹ ਸਮਝਣਾ ਸੀ ਵੀ ਸ਼ਾਇਦ ਝੂਠਾ ਸੁਪਨਾ, ਇਹ ਜੂਨਾਂ ਤੈਨੂੰ ਭੋਗਣੀਆਂ ਪੈਣੀਆਂ ਸਨ। ਜਿਵੇਂ ਆ ਗੁਰੂ ਕੇ ਬਾਗ ਦਾ ਆਪਾਂ ਇਤਿਹਾਸ ਪੜ੍ਹਦੇ ਨਾ ਪਿਛੋਕੜ, ਇਹੋ ਇਤਿਹਾਸ ਹੈ। ਇਹ ਜੂਨਾਂ ਤੈਨੂੰ ਭੋਗਣੀਆਂ ਪੈਣੀਆਂ ਸਨ, ਗੁਰਮੁਖਾ ਅੰਮ੍ਰਿਤ ਛਕਾ ਕੇ ਅਸੀਂ ਰਾਤੋਂ ਰਾਤ ਤੇਰਾ ਗੇੜਾ ਪੂਰਾ ਕਰ ਦਿੱਤਾ ਈ। ਪਰ ਉਹ ਕਦੋਂ ਹੋਇਆ? ਜਦੋਂ ਗੁਰੂ ਕਾ ਅੰਮ੍ਰਿਤ ਛਕ ਲਿਆ। ਅਸੀਂ ਗੁਰੂ ਕਾ ਅੰਮ੍ਰਿਤ ਇਸ ਕਰਕੇ ਛਕਦੇ ਹਾਂ ਵੀ ਗੁਰੂ ਸਾਡਾ ਸਾਡੇ ਤੇ ਪਹਿਰਾ ਦੇਵੇ, ਸਾਡੀ ਰੱਖਿਆ ਕਰੇ। ਜਦੋਂ ਗੁਰਦੇਵ ਨੇ ਇਹ ਅੰਮ੍ਰਿਤ ਛਕਾਇਆ ਨਾ, ਉਹਦੇ ਤੋਂ ਪਹਿਲਾਂ ਹੁਕਮਨਾਮੇ ਭੇਜੇ ਨੇ ਵੀ ਗੁਰਮੁਖੋ ਵੱਖ-ਵੱਖ ਇਲਾਕਿਆਂ ਚੋਂ ਸੰਗਤਾਂ ਆਉਣ। ਤੇ ਇੱਕ ਪਿਸ਼ਾਵਰ ਚੋਂ ਪਰਿਵਾਰ ਆਇਆ। ਪਰਿਵਾਰ ਦੇ ਮੁਖੀ ਦਾ ਨਾਮ ਸੀ ਗੁਰਮੁਖ, ਉਹਦੇ ਬੇਟੇ ਦਾ ਨਾਮ ਹੈ ਜੋਗਾ, ਨਾਲ ਉਹਦੀ ਧਰਮ ਪਤਨੀ। ਉਹ ਤਿੰਨੇ ਮੈਂਬਰ ਆਏ ਤੇ ਤਿੰਨਾਂ ਨੇ ਅੰਮ੍ਰਿਤ ਛਕ ਲਿਆ।
ਵਿਸਾਖੀ ਦਾ ਮੇਲਾ ਮੁੱਕਿਆ ਤੇ ਉਹ ਭਾਈ ਗੁਰਮੁਖ ਸਿੰਘ ਕਹਿਣ ਲੱਗਾ, ਮਹਾਰਾਜ ਇੱਕ ਬੇਨਤੀ। ਕਹਿੰਦੇ ਦੱਸ ਭਾਈ ਗੁਰਮੁਖਾ। ਕਹਿੰਦੇ ਜੀ ਸਾਡੇ ਸੰਥਿਆ ਦਾ ਪ੍ਰਬੰਧ ਨਹੀਂ, ਤੇ ਮੈਂ ਬੇਨਤੀ ਕਰਾਂਗਾ ਵੀ ਜੇ ਤੁਸੀਂ ਸਾਡੇ ਭੁਝੰਗੀ ਨੂੰ ਇੱਥੇ ਦੋ ਚਾਰ ਮਹੀਨੇ ਰੱਖ ਲਓ ਤੇ ਇਹਨੂੰ ਗੁਰਬਾਣੀ ਦੀ ਸੰਥਿਆ ਦਾ ਪਤਾ ਚੱਲ ਜਾਏ, ਸਾਡੇ ਉੱਥੇ ਸੰਥਿਆ ਨਹੀਂ। ਕਹਿਣ ਲੱਗੇ ਕੋਈ ਗੱਲ ਨਹੀਂ, ਛੱਡ ਜਾਓ। ਵਿਸਾਖੀ ਤੋਂ ਕੁਝ ਦਿਨ ਬਾਅਦ ਵਿੱਚ ਸ਼ਾਮ ਦਾ ਟਾਈਮ ਤੇ ਕਲਗੀਧਰ ਬਾਪੂ ਐ ਸਜੇ ਸਨ ਤੇ ਉਹ ਗੱਭਰੂ ਕੋਲ ਤੁਰਿਆ ਫਿਰਦਾ, ਸਤਾਰਾਂ ਸਾਲ ਦੀ ਉਮਰ ਸੀ ਉਸ ਮੌਕੇ ਉਹਦੀ। ਬੁਲਾਇਆ, ਕਹਿੰਦੇ ਕਾਕਾ ਕੀ ਨਾਂ ਹੈ ਤੇਰਾ? ਕਹਿੰਦੇ ਜੀ ਨਾਂ ਮੇਰਾ ਜੋਗਾ ਸੀ, ਜੋਗਾ ਸੀ, ਹੁਣ ਮੈਂ ਅੰਮ੍ਰਿਤ ਛਕ ਲਿਆ ਤੁਹਾਡਾ ਤੇ ਮੈਂ ਹੋ ਗਿਆ ਜੋਗਾ ਸਿੰਘ। ਹਜ਼ੂਰ ਕਹਿਣ ਲੱਗੇ ਜੋਗਾ ਸਿੰਘ ਤੇ ਫਿਰ ਕਿਹਦੇ ਜੋਗਾ ਹੈ? ਹੁਣ ਧਿਆਨ ਦਿਆ ਜਿਸ ਪੰਕਤੀ ਵੱਲ। ਕਹਿੰਦੇ ਕਿਹਦਾ ਜੋਗਾ ਹੈ? ਕਹਿਣ ਲੱਗਾ ਜੀ ਗੁਰੂ ਜੋਗਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜੋਗਾ ਸਿੰਘ ਤੂੰ ਤਾਂ ਕਮਾਲ ਹੀ ਕਰ ਦਿੱਤੀ ਵੀ ਗੁਰੂ ਜੋਗਾ ਹੈ। ਆਪਾਂ ਸਾਰੇ ਜਣੇ ਆਪਣੇ ਅੰਦਰ ਝਾਤੀ ਮਾਰੀਏ, ਆਪਾਂ ਪੁੱਤ ਜੋਗੇ, ਆਪਾਂ ਪਤਨੀ ਜੋਗੇ, ਆਪਾਂ ਪਰਿਵਾਰ ਜੋਗੇ, ਆਪਾਂ ਪਿੰਡ ਜੋਗੇ, ਪਰ ਗੁਰੂ ਜੋਗੇ ਕੋਈ ਨਹੀਂ ਜੇ। ਹੋਣਗੇ ਕੋਈ ਲੱਖਾਂ ਚੋਂ ਇੱਕ ਅੱਧਾ। ਜੱਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ, ਹੈਨ ਵਿਰਲੇ ਨਾਈ ਘਣੇ ਫੈਲ ਫੱਕੜ ਸੰਸਾਰ ਕੋਈ ਵਿਰਲਾ। ਤੇ ਕਹਿੰਦਾ ਮੈਂ ਗੁਰੂ ਜੋਗਾ। ਤੇ ਬਾਜਾਂ ਵਾਲੇ ਆਖਿਆ ਗੁਰਮੁਖਾ ਜੇ ਗੁਰੂ ਜੋਗਾ ਤੇ ਜਾ ਗੁਰੂ ਵੀ ਤੇਰੇ ਜੋਗਾ ਹੀ। ਕਿੱਡੇ ਭਾਗਾਂ ਵਾਲਾ ਹੋਵੇਗਾ ਜੇ ਤੂੰ ਗੁਰੂ ਜੋਗਾ ਨਾ ਤੇ ਜਾ ਗੁਰੂ ਵੀ ਤੇਰੇ ਜੋਗਾ ਹੀ। ਜਿਹਨੂੰ ਆਪਾਂ ਕਹਿੰਦੇ ਲਵ ਗੈਟਸ ਲਵ, ਦਿਲਾਂ ਨੂੰ ਦਿਲਾਂ ਦੇ ਰਾਹ। ਕਹਿ ਦੇਣਾ ਸੌਖਾ ਹੈ ਪਰ ਪ੍ਰੈਕਟੀਕਲ ਤੌਰ ਤੇ ਕਰਨਾ ਔਖਾ ਹੈ। ਸਮਾਂ ਲੰਘਿਆ, ਰਿਸ਼ਤਾ ਚੰਗਾ ਮਿਲ ਗਿਆ। ਪਿਤਾ ਜੀ ਆਏ, ਕਹਿੰਦੇ ਪਾਤਸ਼ਾਹ ਤੁਸੀਂ ਬਹੁਤ ਕਿਰਪਾ ਕੀਤੀ ਹੈ, ਬੱਚੇ ਨੂੰ ਚੰਗਾ ਰਿਸ਼ਤਾ ਮਿਲ ਗਿਆ ਤੇ ਅਸੀਂ ਇਹਦਾ ਆਨੰਦ ਕਾਰਜ ਕਰਨਾ ਹੈ, ਲੈ ਜਾਓ। ਜਦੋਂ ਭਾਈ ਜੋਗਾ ਸਿੰਘ ਤੁਰਿਆ ਨਾ ਤੇ ਆਮ ਆਪਾਂ ਕਿਵੇਂ ਪਿੱਛੇ ਵੇਹਨੇ ਆ, ਉਹਨੇ ਪਿੱਛੇ ਵੇਖਿਆ ਤੇ ਬਾਜਾਂ ਵਾਲਾ ਕਹਿਣ ਲੱਗਾ ਪੱਚੂ ਜਿਹੜੀ ਗੱਲ ਕਹੀ ਸੀ ਨਾ ਗੁਰੂ ਜੋਗਾ ਚੇਤੇ ਰੱਖੀ ਚੇਤੇ। ਚਲਾ ਗਿਆ। ਆਨੰਦ ਕਾਰਜ ਹੋਇਆ, ਗੁਰੂ ਕਾ ਸੁਨੇਹਾ ਮਿਲਿਆ ਵੀ ਜੋਗਾ ਸਿੰਘ ਗੁਰੂ ਜੋਗਾ ਸਿੰਘ ਤੇ ਹੁਣ ਘਰ ਚ ਰੁੱਝ ਗਿਆ, ਜਲਦੀ ਆ ਜਾ। ਇੱਥੇ ਅਸੀਂ ਇੱਕ ਗਲਤ ਪ੍ਰਚਾਰ ਕਰਦੇ ਹਾਂ ਪ੍ਰਚਾਰਕ ਭਰਾ, ਅਖੇ ਜੀ ਜੋਗਾ ਸਿੰਘ ਲਾਵਾਂ ਛੱਡ ਕੇ ਤੁਰ ਪਿਆ। ਗੁਰਮੁਖੋ ਇਹ ਗੱਲ ਨਹੀਂ ਕਹਿਣੀ ਚਾਹੀਦੀ। ਜੇ ਆਪਾਂ ਗੁਰਬਾਣੀ ਨੂੰ ਵਿੱਚੇ ਛੱਡ ਕੇ ਤੁਰਦੇ ਹਾਂ ਨਾ, ਇਹ ਗੁਰਬਾਣੀ ਦਾ ਨਰਾਦਰ ਹੈ। ਗੁਰੂ ਕੇ ਸਿੱਖ ਨੇ ਗੁਰਬਾਣੀ ਦਾ ਆਦਰ ਕਰਨਾ। ਸਾਡੇ ਗੁਰੂ ਨੇ ਗੁਰਬਾਣੀ ਦਾ ਇੰਨਾ ਆਦਰ ਕੀਤਾ ਵੀ ਗੁਰੂ ਦੇ ਸਾਹਿਬਜ਼ਾਦੇ ਬਾਬੇ ਰਾਮ ਰਾਏ ਨੇ ਮਿੱਟੀ ਬੇਈਮਾਨ ਦੀ ਕਿਹਾ ਤੇ ਗੁਰੂ ਨੇ ਆਪਣੇ ਪੁੱਤ ਨੂੰ ਮੱਥੇ ਨਹੀਂ ਲਾਇਆ।
ਆਪਾਂ ਆਸਾ ਦੀ ਵਾਰ ਦੀ ਪੰਕਤੀਆਂ ਨੇ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਤੇ ਉਹਨੇ ਆਖਿਆ ਮਿੱਟੀ ਬੇਈਮਾਨ ਦੀ, ਗੁਰੂ ਨੇ ਮੱਥੇ ਨਹੀਂ ਲਾਇਆ। ਔਰ ਅੱਜ ਤੱਕ ਪੰਜ ਪਿਆਰੇ ਸਾਹਿਬਾਨ ਕਹਿੰਦੇ ਰਾਮ ਰਾਈਆਂ ਨਾਲ ਨਹੀਂ ਵਰਤਣਾ। ਆਪਾਂ ਗੁਰੂ ਕੇ ਸਿੱਖ ਤਾਂ ਜੇ ਆਪਾਂ ਗੁਰੂ ਦੀ ਆਗਿਆ ਮੁਤਾਬਕ ਚੱਲਾਂਗੇ। ਗੁਰਮੁਖੋ ਲਾਵਾਂ ਦਾ ਪਾਠ ਹੋਇਆ, ਸੁਨੇਹਾ ਮਿਲਿਆ, ਅਨੰਦਪੁਰ ਸਾਹਿਬ ਨੂੰ ਤੁਰਿਆ। ਉਹਨੇ ਘਰਵਾਲੀ ਧਰਮ ਪਤਨੀ ਨੂੰ ਫਤਿਹ ਬੁਲਾਈ। ਤੇ ਅੱਜ ਕੱਲ੍ਹ ਆਪਾਂ ਕਹਿੰਦੇ ਗੁੱਡ ਬਾਏ, ਸਾਡੇ ਕੋਲ ਆ ਹੋ ਗਿਆ ਜੇ। ਮੈਂ ਤੁਹਾਨੂੰ ਬੇਨਤੀ ਕਰਾਂ, ਆਪਾਂ ਆਮ ਕਹਿੰਦੇ good bye, good night, good afternoon, ਨਾ ਮਾਰਨਿੰਗ ਗੁੱਡ ਮਾਰਨਿੰਗ, ਨਾ ਮਾਰਨਿੰਗ ਗੁੱਡ ਹੈ, ਨਾ ਗੁੱਡ ਆਫਟਰਨੂਨ ਹੈ, ਨਾ ਗੁੱਡ ਨਾਈਟ ਹੈ। ਗੁੱਡ ਤਦੋਂ ਹੈ ਜਦੋਂ ਆਪਾਂ ਗੋਡ ਨਾਲ ਜੁੜਾਂਗੇ। ਤੇ ਉਹਨੇ ਬਾਈ ਬਾਈ ਨਹੀਂ ਆਖਿਆ, ਧਰਮ ਪਤਨੀ ਨੂੰ ਫਤਿਹ ਬੁਲਾਈ, ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਧਰਮ ਪਤਨੀ ਨੂੰ ਫਤਿਹ ਬੁਲਾ ਕੇ ਤੁਰ ਪਿਆ ਅਨੰਦਪੁਰ ਸਾਹਿਬ ਨੂੰ। ਹੰਕਾਰ ਬਹੁਤ ਤਗੜਾ ਰੋਗ ਹੈ। ਆ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ ਦਾ ਕਿਤੇ ਮੁਤਾਲਿਆ ਕਰੋ ਨਾ, ਤੇ ਮੈਨੂੰ ਅਠੱਤੀ ਸਾਲ ਹੋ ਗਏ ਨੇ ਮੰਜੀ ਸਾਹਿਬ ਨਾਲ ਮੇਰੀ ਡਿਊਟੀ ਨੂੰ। ਸਾਰੀ ਗੁਰਬਾਣੀ ਦਾ ਨਿਚੋੜ ਜੇ ਵੀ ਸਭ ਤੋਂ ਵੱਡਾ ਰੋਗ ਹੰਕਾਰ। ਹਉਮੈ ਰੋਗ ਮਨੁੱਖ ਕੋ ਦੀਨਾ, ਕਾਮ ਰੋਗ ਬੈਸ ਬੈਗਲ ਬਸ ਕੀਨਾ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ। ਮਨ ਚ ਫੁਰਨਾ ਫੁਰਿਆ, ਵੇਖ ਲੈ ਗੁਰੂ ਦਾ ਮੇਰੇ ਬਿਨਾਂ ਨਹੀਂ ਸਰਦਾ। ਵੇਖੋ ਜਦੋਂ ਹੁਸ਼ਿਆਰਪੁਰ ਆਇਆ ਨਾ, ਤੇ ਆਪਾਂ ਪੜ੍ਹਦੇ ਹਾਂ, ਕਬਹੂ ਜੀੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੂੰਟਾਂ ਭਾਲੇ। ਮਨ ਡੋਲ ਗਿਆ। ਦੋ ਰਸਤੇ ਨੇ ਗੁਰੂ ਕੋਲ ਜਾਣ ਦੇ, ਧਿਆਨ ਦਿਆ ਜੇ, ਇੱਕ ਹੁਸ਼ਿਆਰਪੁਰ, ਇੱਕ ਕੀਰਤਪੁਰ। ਕੀਰਤ ਦਾ ਭਾਵ ਹੈ ਵਡਿਆਈ ਵਾਲਾ ਰਸਤਾ, ਹੁਸ਼ਿਆਰ ਦਾ ਅਰਥ ਹੈ ਚਲਾਕੀ। ਚਲਾਕੀ ਨਾਲ ਨਹੀਂ ਜੇ ਜਾਇਆ ਜਾਣਾ, ਕੀਰਤੀ ਨਾਲ ਜਾਵਾਂਗੇ। ਹੁਸ਼ਿਆਰਪੁਰ ਦੇ ਰਸਤੇ ਪੈ ਗਿਆ, ਵੇਸਵਾ ਨੂੰ ਵੇਖਿਆ, ਧਰਮ ਪਤਨੀ ਵੀ ਭੁੱਲ ਗਈ ਤੇ ਗੁਰੂ ਵੀ ਭੁੱਲ ਗਿਆ। ਧਰਮ ਪਤਨੀ ਵੀ ਭੁੱਲ ਗਈ, ਗੁਰੂ ਵੀ ਭੁੱਲ ਗਿਆ। ਲੇਕਿਨ ਵੇਸਵਾ ਦੇ ਜਦੋਂ ਚੁਬਾਰੇ ਤੇ ਚੜ੍ਹਦਾ ਨਾ, ਉਥੇ ਪਹਿਰੇਦਾਰ ਖਲੋਤਾ, ਖਬਰਦਾਰ, ਤਿੰਨ ਗੇੜੇ ਮਾਰੇ। ਅੰਮ੍ਰਿਤ ਵੇਲਾ ਹੋਇਆ, ਪਹਿਰੇਦਾਰ ਕਹਿੰਦਾ ਭਲਿਆ ਤੇਰੇ ਤੇੜਕ ਸ਼ਹਿਰ ਆਇਆ ਹੈ, ਤੇਰੇ ਗੁੱਟ ਤੇ ਕੜਾ ਹੈ, ਤੇਰੇ ਗਾਤਰੇ ਕਿਰਪਾਨ ਹੈ। ਕਸ਼ਹਿਰਿਆਂ ਕਿਰਪਾਨਾਂ ਤੇ ਕੜਿਆਂ ਵਾਲੇ ਅਨੰਦਪੁਰ ਸਾਹਿਬ ਦੇ ਸਿੱਖ ਨੇ, ਉਹ ਇੱਥੇ ਨਹੀਂ ਆਉਂਦੇ। ਕੜਿਆਂ ਤੇ ਕਿਰਪਾਨਾਂ ਵਾਲੇ ਜਿਹੜੇ ਨੇ ਉਹ ਵੇਸਵਾ ਦੇ ਬੂਹੇ ਤੇ ਨਹੀਂ ਆਉਂਦੇ, ਉਹ ਤਾਂ ਅਨੰਦਪੁਰ ਵਾਲੇ ਗੁਰੂ ਦੇ ਸਿੱਖ ਨੇ। ਜਦੋਂ ਅਨੰਦਪੁਰ ਵਾਲੇ ਗੁਰੂ ਦਾ ਨਾਂ ਲਿਆ ਨਾ, ਪੈਰਾਂ ਦੇ ਥੱਲਿਓਂ ਮਿੱਟੀ ਨਿਕਲ ਗਈ। ਜਿਹੜਾ ਛਾਲਾਂ ਮਾਰ ਕੇ ਚੜ੍ਹਦਾ ਸੀ, ਪੌੜੀ ਦੇ ਡੰਡਿਆਂ ਨੂੰ ਫੜ ਕੇ ਥੱਲੇ ਉਤਰਿਆ।
ਘੋੜੀ ਤੇ ਚੜ੍ਹ ਗਿਆ, ਬਾਜਾਂ ਵਾਲਾ ਐਉਂ ਸੱਜਿਆ ਤੇ ਬਾਬਾ ਦਇਆ ਸਿੰਘ ਕਹਿਣ ਲੱਗਾ, ਪਾਤਸ਼ਾਹ ਹੈ ਤਾਂ ਗੁਸਤਾਖੀ, ਮੈਂ ਪੜ੍ਹਿਆ ਸਤਿਗੁਰ ਜਾਗਤਾ ਹੈ ਦਿਓ, ਪਰ ਮੈਨੂੰ ਭੁਲੇਖਾ ਜਿਹਾ ਪੈ ਗਿਆ, ਰਾਤ ਕਿਤੇ ਜਾਗਦੇ ਰਹੇ ਹੋ। ਕਹਿੰਦੇ ਦਇਆ ਸਿੰਘਾ, ਕਿਤੇ ਨਾ ਕਿਤੇ ਜਾਗਣਾ ਹੀ ਪੈਂਦਾ, ਹੁਣੇ ਆ ਜਾਣ ਦੱਸਣ ਵਾਲਾ। ਚਲਾ ਗਿਆ Joga Singh. Face is the index of mind, ਇਹ ਆਪਾਂ ਪੜ੍ਹਦੇ ਹਾਂ। ਜਿਹੜਾ ਸਾਡਾ ਚਿਹਰਾ ਨਾ, ਇਹ ਸਾਡੇ ਅੰਦਰ ਦੀ ਫੋਟੋ ਹੈ। ਜਦੋਂ ਆਪਾਂ ਗਲਤ ਹੁੰਦੇ ਨਾ, ਸਾਡੀਆਂ ਅੱਖਾਂ ਆਟੋਮੈਟਿਕਲੀ ਤਾਂ ਨਹੀਂ ਹੁੰਦੀਆਂ। ਨੀਵੀਂ ਪਾ ਕੇ ਖਲੋਤਾ ਹੈ ਤੇ ਬਾਜਾਂ ਵਾਲੇ ਨੇ ਆਖਿਆ, ਉਰਾਂ ਆ ਸਿੱਖਾ, ਜਰਾ ਦੱਸ ਸਿੱਖਾ, ਤੂੰ ਯਾਰ ਮੇਰਾ ਤੇਰਾ ਯਾਰ ਹਾਂ ਮੈਂ। ਉਰਾਂ ਆ ਸਿੱਖਾ, ਜਰਾ ਦੱਸ ਸਿੱਖਾ, ਤੂੰ ਯਾਰ ਮੇਰਾ ਤੇਰਾ ਯਾਰ ਹਾਂ ਮੈਂ। ਮੇਰਾ ਜੱਗ ਦੇ ਵਿੱਚ ਪਿਆਰ ਹੈ ਤੂੰ, ਤੇਰਾ ਜੱਗ ਦੇ ਵਿੱਚ ਪਿਆਰ ਹਾਂ ਮੈਂ। ਕਿਹੜੀ ਗੱਲ ਤੋਂ ਨੀਵੀਆਂ ਪਾਈ ਜਾਨਾ ਹੈ, ਤੇਰੀ ਥਾਂ ਸਿੰਘਾ ਸ਼ਰਮਸਾਰ ਹਾਂ ਮੈਂ। ਜਰਾ ਦੱਸ ਖਾਂ ਤੂੰ ਸਿਆਣਿਆ ਨਹੀਂ, ਤੇਰਾ ਰਾਤ ਵਾਲਾ ਪਹਿਰੇਦਾਰ ਹਾਂ ਮੈਂ। ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ, ਵਾਰ ਸਰਬਾਨ ਚਾਰ ਬੱਚਿਆਂ ਕੋ ਆ ਦੇਵੇ, ਦੇਸ਼ ਕੌਮ ਤੋਂ ਕੁਰਬਾਨ ਵਾਲ ਵਾਲ ਜੀ, ਸਾਰੀ ਰਾਤ ਪਹਿਰਾ ਦੇਵੇ, ਆਪ ਚੌਂਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ, ਸਿੱਖ ਨੂੰ ਨਿਕਾਲ ਜੀ। ਪਰ ਪਹਿਰੇਦਾਰ ਕਦੋਂ ਹੋਵੇਗਾ? ਜਦੋਂ ਆਪਾਂ ਗੁਰੂ ਕਾ ਅੰਮ੍ਰਿਤ ਛਕਾਂਗੇ। ਮੈਂ ਹੁਣੇ ਜ਼ੋਰ ਲਾਇਆ ਵੱਧ ਤੋਂ ਵੱਧ ਵੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ 'ਚ ਲਿਖਿਆ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੇ ਚਿੰਤਾ। ਤੁਸੀਂ ਇਕਾਗਰ ਚਿੱਤ ਹੋ ਕੇ ਵਿਚਾਰ ਸਰਵਣ ਕੀਤੇ ਭਾਈ ਗੁਰਮੁਖੋ, ਗੁਰੂ ਪਾਤਸ਼ਾਹ ਤੁਹਾਡਾ ਤੇ ਮੇਰਾ ਭਲਾ ਕਰੇ, ਭੁੱਲਾਂ ਚੁੱਕਾਂ ਦੀ ਮਾਫੀ। ਸਤਿਗੁਰੂ ਪਾਤਸ਼ਾਹ ਮਰ ਚਰਨਾਂ ਚ ਅਰਦਾਸ ਬੇਨਤੀ ਕਰੋ ਕਿ ਜਿੰਨਾ ਚਿਰ ਮੇਰੇ ਪ੍ਰਾਣ ਨੇ ਮੈਂ ਗੁਰੂ ਕੀ ਵਡਿਆਈ ਕਰਾਂ, ਆਖਰ ਮੁੱਕਣੇ ਨੇ, ਜਿੰਨਾ ਚਿਰ ਜਿਉਣਾ ਮੈਂ ਵਡਿਆਈ ਕਰਾਂ, ਜਦੋਂ ਮੁੱਕਣ ਤੇ ਗੁਰੂ ਪਾਤਸ਼ਾਹ ਮੈਨੂੰ ਚਰਨਾਂ ਵਿੱਚ ਥਾਂ ਦੇ, ਕਿਉਂਕਿ ਮੈਂ ਇਹੋ ਪੜ੍ਹਿਆ, ਵਿਣ ਤੋਂ ਦੌਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ, ਗੁਰ ਬਣਤਨ ਹਰਿਆ ਕੀਤਿਆ ਨਾਨਕਿਆ ਮਨੁੱਖ। ਤੁਸੀਂ ਉਸ ਇਲਾਕੇ ਦੇ ਹੋ ਜਿੱਥੇ ਮੇਰੇ ਗੁਰਦੇਵ ਨੇ ਆਖਿਆ ਮੈਂ ਸ਼ਹਿਦ ਨਹੀਂ ਖਾਣਾ, ਪਹਿਲਾਂ ਕੱਟੂ ਨੂੰ ਛਕਾਓ। ਇਹ ਗੁਰਦੇਵ ਤੁਹਾਡੇ ਨਾਲ ਇੰਨਾ ਪਿਆਰ ਕਰਦਾ। ਮੇਰੇ ਕਸ਼ਮੀਰ ਵਾਲੇ ਭਰਾਓ, ਭਾਈ ਕੱਟੂ ਨੇ ਸ਼ਹਿਦ ਮੰਗਿਆ, ਸਾਡੇ ਵਰਗਿਆਂ ਨੇ ਬਾਹਾਂ ਉੱਚੀਆਂ ਕਰਨ ਵਾਲਿਆਂ ਨਹੀਂ ਦਿੱਤਾ, ਅਸੀਂ ਗੁਰੂ ਨੂੰ ਛਕਾਉਣਾ। ਤੇ ਗੁਰੂ ਕੋਲ ਲੈ ਕੇ ਆਏ ਤੇ ਕਹਿੰਦੇ ਮੈਂ ਨਹੀਂ ਛਕਣਾ, ਜਦੋਂ ਮੈਂ ਮੰਗਿਆ ਸੀ ਉਦੋਂ ਦਿੱਤਾ ਹੀ ਨਹੀਂ, ਉਹਦੇ ਨੂੰ ਜਾ ਕੇ ਛਕਾਓ। ਤੇ ਜਦੋਂ ਉਹਨੂੰ ਛਕਾਇਆ ਤੇ ਗੁਰਦੇਵ ਕਹਿੰਦੇ ਹੁਣ ਮੇਰੇ ਛਕਣ ਦੇ ਲਾਇਕ ਹੈ, ਇਹ ਮਾਣ ਤੁਹਾਨੂੰ ਮਿਲਿਆ। ਤੇ ਗੁਰਮੁਖੋ ਗੱਲ ਤਾਂ ਬਣੇਗੀ ਜੇ ਆਪਾਂ ਉਸ ਗੁਰੂ ਦੀ ਆਗਿਆ ਮੰਨੀਏ। ਤੇ ਉਹਦਾ ਇੱਕੋ ਹੁਕਮ ਹੈ ਕਿ ਅੰਮ੍ਰਿਤ ਛਕੋ ਔਰ ਸਿੱਖੀ ਨੂੰ ਕਮਾਓ, ਤੇ ਗੱਲ ਤਾਂ ਬਣੇਗੀ। ਇਹ ਚਾਰ ਦਿਨ ਦਾ ਮੇਲਾ, ਮੈਂ ਹੁਣੇ ਗੱਲ ਕੀਤੀ ਸੀ, ਇਹ ਜਗ ਧੂਏ ਕਾ ਪਹਾੜ ਤੇ ਸਾਚਾ ਮਾਨਿਆ ਕੇ ਵਿਚਾਰ। ਅਪ ਸਮਾਪਤੀ ਸਮੇਂ ਗੁਰੂ ਕਾ ਮੈਂ ਜਾ ਕੇ ਪੰਜਾਬ 'ਚ ਕਵਾਂਗਾ ਵੀ ਉੱਥੇ ਕੇਸਰ ਬੜਾ ਤੇ ਜਕਾਰੇ ਬੜੇ ਨੇ। ਜੇ ਮੈਨੂੰ ਪੁੱਛਣਾ ਵੀ ਗਿਆਨੀ ਤੁਸੀਂ ਉੱਥੇ ਕਸ਼ਮੀਰ 'ਚ ਗਏ ਸੀ ਤੇ ਕੀ ਵੇਖ ਕੇ ਆਏ ਜੇ, ਤੇ ਮੈਂ ਦੋ ਚੀਜ਼ਾਂ ਵੇਖੀਆਂ। ਮੈਂ ਕਹਿਣਾ ਇੱਕ ਤਾਂ ਕੇਸਰ ਬੜਾ ਸੀ, ਇੱਕ ਜਕਾਰੇ ਬੜੇ ਸਨ। ਗੁਰੂ ਕਿਰਪਾ ਕਰੇ ਤੁਹਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।